ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ SHO ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ, ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉੱਥੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 500 7000 ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ, ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨ/ਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨ/ਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ SHO ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉੱਥੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 5 ਤੋਂ 7 ਹਜ਼ਾਰ ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ, ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨ/ਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨ/ਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ SHO ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀ ਹੈ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ, ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ। ਉੱਥੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 5 ਤੋਂ 7000 ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ, ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ, ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ, ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7000 ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ ਐਸਐਚਓ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ, ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ, ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉਸ ਤੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 5 ਤੋਂ 7000 ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ। ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7000 ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ।
ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ ਐਸਐਚਓ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀਏ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉੱਥੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 500-7000 ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ, ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨ/ਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨ/ਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ SHO ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸਦੀ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉਸ ਤੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 500 7000 ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ। ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ, ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ, ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਆ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ SHO ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ ਮੁਲਜ਼ਮ ਦੇ ਵੱਲੋਂ ਇਹ ਹਥਿਆਰ ਕੱਢੇ ਜਾਂਦੇ ਆ, ਬਾਹਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਪਹਿਲਾਂ ਨੇੜੇ ਖੜੇ ਪੁਲਿਸ ਵਾਲੇ ਨੂੰ ਉਸਦੇ ਵੱਲੋਂ ਧੱਕਾ ਮਾਰਿਆ ਜਾਂਦਾ, ਉਹ ਹੇਠਾਂ ਡਿੱਗਦਾ ਤੇ ਫਿਰ ਇੱਕ ਫਾਇਰ ਕੀਤਾ ਜਾਂਦਾ ਜੋ ਜਾ ਕੇ ਪੁਲਿਸ ਦੀ ਗੱਡੀ ਦੇ ਵਿੱਚ ਲੱਗਦਾ ਵਾ। ਦੱਸ ਦਈਏ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਆ ਤੇ ਉਸ ਬਦਮਾਸ਼ ਦੀ ਲੱਤ ਦੇ ਉੱਪਰ ਗੋਲੀ ਆ ਜਿਹੜੀ ਉਹ ਲੱਗੀ ਆ, ਤਾਂ ਜ਼ਖਮੀ ਹਾਲਤ ਦੇ ਵਿੱਚ ਉਸ ਬਦਮਾਸ਼ ਨੂੰ ਫਿਰ ਤੋਂ ਕਾਬੂ ਕਰ ਲਿਆ ਗਿਆ। ਤਾਂ ਇਹਨਾਂ ਦੇ ਉੱਪਰ ਇਲਜ਼ਾਮ ਨੇ ਕਿ ਜੋ ਫਿਰੌਤੀਆਂ ਇਹਨਾਂ ਦੇ ਵੱਲੋਂ ਮੰਗੀਆਂ ਜਾਂਦੀਆਂ ਸੀ, ਉਸ ਦੇ ਲਈ ਫਾਇਰਿੰਗ ਜਿਹੜਾ ਕਰਦੇ ਸੀ, ਉਸ ਤੇ ਹੀ ਇਹਨਾਂ ਦੇ ਵੱਲੋਂ ਕੁਝ ਨੌਜਵਾਨ ਜਿਹੜੇ 20 ਤੋਂ 22 ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਹਾਇਰ ਕੀਤਾ ਜਾਂਦਾ ਸੀ। 5 ਤੋਂ 7 ਹਜ਼ਾਰ ਰੁਪਏ ਦੇ ਕੇ ਫਿਰ ਉਹਨਾਂ ਤੋਂ ਫਾਇਰਿੰਗ ਕਰਵਾਈ ਜਾਂਦੀ ਸੀ ਤੇ ਇਸੇ ਦੌਰਾਨ ਜਿਨ੍ਹਾਂ ਦੁਕਾਨਾਂ ਦੇ ਉੱਪਰ, ਕਾਰੋਬਾਰੀਆਂ ਦੇ ਉੱਪਰ ਫਾਇਰ ਕੀਤੇ ਜਾਂਦੇ ਸੀ, ਫਿਰ ਉਹਨਾਂ ਤੋਂ ਮੋਟੀ ਰਕਮ ਜਿਹੜੀ ਵਸੂਲੀ ਜਾਂਦੀ ਸੀ। ਤਾਂ ਕਈ ਵਾਰਦਾਤਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਐਨਕਾਊਂਟਰ ਜਿਹੜਾ ਕੀਤਾ ਗਿਆ, ਇੱਕ ਬਦਮਾਸ਼ ਜਿਸ ਨੂੰ ਬਟਾਲਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਇਸ ਨੂੰ ਅੰਮ੍ਰਿਤਸਰ ਪੁਲਿਸ ਲੈ ਕੇ ਆਉਂਦੀ ਆ। ਹਥਿਆਰ ਬਰਾਮਦ ਕਰਨ ਦੇ ਲਈ ਇੱਕ ਥਾਂ ਦੇ ਉੱਪਰ ਲਿਜਾਇਆ ਜਾਂਦਾ, ਪਰ ਉੱਥੇ ਪਹੁੰਚਣ ਤੋਂ ਬਾਅਦ ਇਸ ਦੇ ਵੱਲੋਂ ਫਾਇਰ ਆ ਜਿਹੜਾ ਉਹ ਕੀਤਾ ਜਾਂਦਾ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਹਿਰ ਦੇ ਕਿਨਾਰੇ ਸਾਰਾ ਘਟਨਾਕ੍ਰਮ ਵਾਪਰਿਆ। ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਆ, ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਪੈਂਦੇ ਅਰਜੁਨ ਮੰਗਾ ਪਿੰਡ ਤੋਂ ਇਹ ਜੋ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਮੁਕਾਬਲਾ ਹੋਇਆ। ਤਾਂ ਇੱਕ ਪਿਸਤੌਲ ਜਿਹੜਾ ਇਸ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀ ਨਹਿਰ ਦੇ ਕਿਨਾਰੇ, ਉਸ ਨੂੰ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਆਈ ਸੀ। ਤਾਂ ਜਿਵੇਂ ਹੀ ਇਸ ਦੇ ਵੱਲੋਂ ਉਸ ਹਥਿਆਰ ਨੂੰ ਬਾਹਰ ਕੱਢਿਆ ਜਾਂਦਾ, ਤਾਂ ਪੁਲਿਸ ਪਾਰਟੀ ਦੇ ਉੱਪਰ ਇਸ ਦੇ ਵੱਲੋਂ ਫਾਇਰ ਕੀਤਾ ਜਾਂਦਾ, ਇੱਕ ਨੂੰ ਧੱਕਾ ਦੇ ਕੇ ਹੇਠਾਂ ਸੁੱਟਿਆ ਜਾਂਦਾ। ਇੱਥੇ ਰਾਹਤ ਰਹੀ ਹੈ ਕਿ ਜੋ ਮੁਲਾਜ਼ਮ ਜਿਸ ਨੂੰ ਧੱਕਾ ਦਿੱਤਾ ਗਿਆ, ਜਿਸ ਦੇ ਉੱਪਰ ਫਾਇਰ ਕੀਤਾ ਗਿਆ, ਉਹ ਜਦੋਂ ਹੇਠਾਂ ਡਿੱਗਦਾ ਤਾਂ ਗੋਲੀ ਸਾਈਡ ਤੋਂ ਲੰਘ ਜਾਂਦੀ ਹੈ ਤੇ ਫਿਰ ਪਿੱਛੇ ਖੜੀ ਇੱਕ ਗੱਡੀ ਦੇ ਵਿੱਚ ਜਾ ਕੇ ਲੱਗਦੀ ਹੈ ਜੋ ਪੁਲਿਸ ਦੀ ਗੱਡੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ ਤੇ ਇਸ ਦੌਰਾਨ ਬਦਮਾਸ਼ ਜਿਹੜਾ ਜ਼ਖਮੀ ਹੋਇਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਫਾਇਰਿੰਗ ਜਿਹੜੀ ਕਰਵਾਈ ਜਾਂਦੀ ਸੀ ਤੇ ਉਸ ਦੇ ਲਈ 20 ਤੋਂ 22 ਸਾਲ ਦੇ ਉਮਰ ਦੇ ਨੌਜਵਾਨ ਹਾਇਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ 5 ਤੋਂ 7 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਸੀ। ਤੇ ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਿਹੜੇ ਬਦਮਾਸ਼ ਅੱਗੇ ਇਹ ਸਾਰਾ ਕੁਝ ਕਰਵਾਉਂਦੇ ਸੀ। ਤਾਂ ਹੁਣ ਪੁਲਿਸ ਦੇ ਹੱਥ ਇਹ ਬਦਮਾਸ਼ ਆਏ ਨੇ। ਵੱਡੀ ਅਪਡੇਟ ਆ ਕਿ ਇਸ ਦੌਰਾਨ ਮੁਕਾਬਲਾ ਹੋਇਆ ਵਾ। ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇਤਾ। ਇਸ ਸਮੇਂ ਵੱਡੀ ਖਬਰ ਸਾਹਮਣੇ ਆ ਰਹੀ ਆ, ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਉੱਪਰ ਵੀ ਫਾਇਰ ਕੀਤਾ ਗਿਆ, ਤਾਂ ਗੋਲੀ ਆ ਜਿਹੜੀ ਉਹ ਪੁਲਿਸ ਦੀ ਗੱਡੀ ਦੇ ਵਿੱਚ ਲੱਗੀ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਵੱਡਾ ਐਨਕਾਊਂਟਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤਾਂ ਨਹਿਰ ਕਿਨਾਰੇ ਇਹ ਸਾਰਾ ਘਟਨਾਕ੍ਰਮ ਵਾਪਰਿਆ। ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਅਪਰਾਧੀ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਵੱਡੀ ਅਪਡੇਟ ਹੈ ਕਿ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਇਸ ਦੌਰਾਨ ਇੱਕ ਦੇ ਲੱਤ ਦੇ ਵਿੱਚ ਗੋਲੀ ਆ ਜਿਹੜੀ ਉਹ ਲੱਗੀ ਆ। ਤਾਂ ਦੱਸ ਦਈਏ ਕਿ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਅੰਮ੍ਰਿਤਸਰ ਦੇ ਮਹਿਤਾ ਦੇ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਵਿੱਚ ਪੁਲਿਸ ਅਤੇ ਬਦਮਾਸ਼ ਦੇ ਵਿਚਕਾਰ ਇਹ ਮੁੱਠਭੇੜ ਹੋਈ ਆ ਤੇ ਇਸ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਤਾਂ ਦੱਸ ਦਈਏ ਕਿ ਦੁਪਹਿਰ ਬਾਅਦ ਮਹਿਤਾ ਚੌਂਕ ਦੇ ਐਸਐਚਓ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਪਾਰਟੀ ਕਥਿਤ ਦੋਸ਼ੀ ਨੂੰ ਲੈ ਕੇ ਇੱਕ ਜਗ੍ਹਾ ਦੇ ਉੱਪਰ ਪਹੁੰਚਦੀ ਆ, ਜਿੱਥੇ ਉਸ ਦੇ ਵੱਲੋਂ ਕੁਝ ਹਥਿਆਰ ਲੁਕੋਏ ਹੋਏ ਸੀ। ਹਥਿਆਰ ਬਰਾਮਦ ਕਰਨ ਦੇ ਲਈ ਪੁਲਿਸ ਉਹਨਾਂ ਨੂੰ ਲੈ ਕੇ ਆਉਂਦੀ ਆ। ਨਹਿਰ ਦੀ ਪਟੜੀ ਦੇ ਕੋਲੇ ਹਥਿਆਰ ਲੁਕੋਏ ਗਏ ਸੀ ਤੇ ਜਿਵੇਂ ਹੀ ਉਸ